ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਨੀ ਸਿੰਘ ਵਾਲਾ, ਸਾਦਿਕ ਦੇ ਨੇੜੇ ਬਿਲਕੁਲ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਮੱਖਣ ਬਾਈ ਦਾ ਨਾਮ ਆ। ਤੇ ਅੱਜ ਬਾਈ ਦੇ ਕੋਲ ਇੱਕ ਪਲੂਣ ਪਹਿਲਣ ਵੈੜ ਆਈ ਆ ਮਿੱਤਰੋ, ਗਰਮੀ ਦਾ ਗਹਿਣਾ ਤੋਹਫਾ, ਕ੍ਰੋਸ ਅੰਗ ਦੇ ਵਿੱਚ ਪੈਂਦੀ ਆ। ਬੜੀ ਠੰਡੀ ਸੀਲ ਆ, ਲੇਵੇ ਵਾਲੀ, ਬੰਤਰ ਵਾਲੀ, ਚੰਗੀ ਕੁਆਲਿਟੀ ਵਾਲੀ ਆ ਮਿੱਤਰੋ, ਚੰਗੇ ਕੱਦ ਕਾਠ ਵਾਲੀ ਵੈੜ। ਕਰਦੇ ਗੱਲਬਾਤ ਬਾਈ ਦੇ ਨਾਲ, ਕੀ ਜਾਣਕਾਰੀ ਕੀ ਡਿਟੇਲ ਆ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਮੱਖਣ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵੀਰੇ।
ਅੱਛਾ ਮੱਖਣ ਸਿੰਘ, ਗੱਲ ਐ ਪਹਿਲਣੀ ਆ ਵੈੜ ਬਾਈ?
ਹਾਂਜੀ ਵੀਰੇ, ਪਹਿਲਣ ਪਲੂਣ ਆ।
ਤੇ ਭਲੂਣਾ ਹੈ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਇਹਦੇ ਵੀਰੇ 3 ਦਿਨ ਪਏ ਆ।
ਦਿਨ ਪੂਰੇ ਹੋਣ ਤੇ।
ਹਾਂਜੀ। ਚੌਕ ਦੇ ਦੰਦ ਵੀਰੇ ਚੱਕਦੀ ਆ।
ਕਿਆ ਬਾਤ। ਚੌਕ ਦੇ ਦੰਦ ਹੈ।
ਹਾਂ।
ਦੁੱਧ ਕਿੰਨਾ ਦੇ ਦੂ ਮੱਖਣ ਬਾਈ, ਤੇਰਾ ਤਜਰਬਾ ਕਹਿੰਦਾ ਯਾਰ?
ਵੀਰੇ ਦੁੱਧ 18 ਲੀਟਰ ਦੀ ਗਾਰੰਟੀ ਤੇ ਆਈ ਆ।
ਹਾਂ,
ਠੀਕ ਆ, ਘਰੇਲੂ ਬੰਦੇ ਤੋਂ ਲਈ ਆ। ਇਹਦੀ ਮਾਂ ਨੇ ਪਹਿਲੇ ਸੂਏ 22 ਲੀਟਰ ਦੁੱਧ ਪਾਇਆ।
ਦੇ ਦੂਗੀ ਬੱਚੀ 18 19 ਲੀਟਰ ਦੁੱਧ।
ਹਾਂ, 18 ਲੀਟਰ ਦੀ ਆਪਾਂ ਵੀ ਵੀਰੇ ਗਾਰੰਟੀ ਦੇ ਦਾਂਗੇ।
ਵੱਡੀ ਵੱਡੀ ਬਹੁਤ ਹੈ ਯਾਰ ਕਰਮਾਂ ਨੂੰ ਹਨਾ।
ਵੱਡੀ ਬਹੁਤ ਆ। ਹਾਂ ਵੀਰੇ।
ਬਸ ਤੋਰੀ ਮਾੜਾ ਜਿਹਾ ਕੱਢੀ ਬਾਹਰ ਨੂੰ ਮੇਰੇ। ਲੈ ਵੀ ਮਿੱਤਰੋ, ਲੇਵੇ ਲੂਵੇ ਵਾਲੇ ਪੱਖ ਤੋਂ ਤੁਸੀਂ ਜਾਂਦੇ ਆ ਤਾਂ ਪੱਧਰੀ ਪੁੱਧਰੀ ਵੱਛੀ ਪੂਰੀ ਆ, ਕਿਉਂਕਿ ਕਹਿਣ ਵਾਲੀ ਗੱਲ ਨਹੀਂ ਗੀ, ਤੁਸੀਂ ਆਪ ਵੀ ਆਖਿਓ। ਮੈਂ ਤੁਹਾਨੂੰ ਪਹਿਲਾਂ ਕਹਿਣਾ ਵੀ ਕੈਮਰਾ ਹੁੰਦਾ ਨਾ ਜਿਹੜਾ, ਇਹ ਵੱਡੀ ਚੀਜ਼ ਨੂੰ ਅਕਸਰ ਛੋਟਾ ਵਿਖਾਉਂਦਾ ਹੁੰਦਾ, ਛੋਟੀ ਚੀਜ਼ ਨੂੰ ਵੱਡੀ। ਵੀ ਕਈ ਕਹਿ ਦਿੰਦੇ ਆ ਫਲਾਣੇ ਯੂਟਿਊਬਰ ਨੇ ਯਾਰ ਵੱਡੀ ਕਰਕੇ ਵਿਖਾਤੀ ਸੀ, ਜਦੋਂ ਗੈਸ ਛੋਟੀ ਨਿਕਲ ਜਾਂਦੀ, ਉਹ ਯੂਟਿਊਬਰ ਦਾ ਕਸੂਰ ਨਹੀਂ ਹੁੰਦਾ, ਉਹ ਕੈਮਰੇ ਦਾ ਮਿੱਤਰੋ। ਇਹਦੇ ਵਿੱਚ ਕੋਈ ਮੈਂ ਆਪ ਇਹ ਫੋਕਸ ਤੈਅ ਕਰਕੇ ਵੇਖਿਆ ਹੋਇਆ। ਵੇਖੋ ਕਿਹਨਾਂ ਦੀ ਮਿੱਤਰੋ ਤੁਸੀਂ ਕੁਆਲਿਟੀ ਵੈੜ ਦੇ ਵਿੱਚ ਪੂਰੀ ਉੱਚੀ ਲੰਮੀ ਕੱਦ ਕਾਠ ਵਾਲੀ ਕ੍ਰੋਸ ਆ, ਠੰਡੀ ਠੁੰਡੀ ਵੀ ਬਹੁਤ ਆ ਹਨਾ ਮੱਖਣ ਹਾਂ, ਜਿਵੇਂ ਕ੍ਰੋਸ ਆ ਉਵੇਂ ਵੇਖਣ ਵਾਲਾ ਕੋਈ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ।
ਬਾਈ, ਜਿਵੇਂ ਮਰਜ਼ੀ ਬੈਠਾ ਰਹੇ। ਲੈ
ਲੈ ਸੰਗਲ ਛੱਡ ਤੇ ਬਹਿ ਜਾ, ਦੁੱਧ ਚੋ ਕੇ ਲੈ ਜਾ ਹਨਾ। ਹਾਂ, ਭਾਵੇਂ ਦੀ ਗੁਆਂਢੀਆਂ ਨੂੰ ਚੋਣ ਨੂੰ ਕਹਿ ਜਾ ਹੈ।
ਲੈ,
ਨਹੀਂ ਹਾਂ, ਜਿਹੜਾ ਮੰਗਲਾ ਵਾਕਈ ਚੀਜ਼ ਤਾਂ ਪਿਲਾ ਪੁਲਾ ਬੰਨੀ ਬੈਠਾ ਚੰਦਰਾ ਹੈ,
ਇਹ ਤਾਂ ਹਿੱਲਣਾ ਹੀ ਨਹੀਂ ਵੀਰੇ ਇਹਨੇ ਯਾਰ।
ਨਹੀਂ ਹਿੱਲਣਾ, ਹਿੱਲਣ ਵਾਲੀ ਚੀਜ਼ ਹੀ ਨਹੀਂ ਬਈ ਇਹ। ਹੋਰ ਦੱਸ, ਹਜੇ ਲੇਵਾ ਬੱਚੀ ਹੋਰ ਬਣਾ ਜਾਣਾ,
ਹਾਂ ਵੀਰੇ, 3 ਦਿਨ ਤੇ ਇਹਦੇ ਪਏ ਹੀ ਆ, ਵੈਸੇ ਕੀ ਪਤਾ ਵੱਧ ਲੈ ਜੇ।
ਲੈ ਜੂਗੀ 5-4 ਦਿਨ ਬੱਚੀ।
ਹਾਂ, ਹਜੇ ਢਿੱਲਾਂ ਢੁੱਲਾਂ ਬਹੁਤ ਆ।
ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਹਨਾ।
ਹਾਂ,
ਮੱਖਣ ਕੀ ਰੇਟ ਰਹੂਗਾ ਬਾਈ?
ਰੇਟ ਵੀਰੇ ਜਾਇਜ਼ ਹੀ ਆ, 65,000 ਰੁਪਈਆ ਲੈਣ ਦੇਣਾ ਬਾਈ, 1000 ਰੁਪਈਆ ਮਾਨਤਾਨ ਕਰ ਦਾਂਗੇ, ਜਮਾਂ ਜਾਇਜ਼
ਦੇਣੀ ਕਿੰਨੇ ਦੀ ਆ? ਹਜ਼ਾਰ ਨਾਲ ਤਾਂ ਤੈਨੂੰ ਪਤਾ ਜਵਾਕ ਨਹੀਂ ਵਰਤਦੇ ਅੱਜ ਕੱਲ੍ਹ ਨੂੰ ਸਾਂਭ।
ਜਾਇਜ਼ ਹੀ ਆ ਬਾਈ ਯਾਰ।
ਕਿੰਨੇ ਦੀ ਫਿਰ? ਹਾਂ ਨਾ
65 ਚੋਂ 2000 ਰੁਪਈਆ ਛੱਡ ਦਾਂਗੇ ਵੀਰੇ, ਸੌਦੇਬਾਜ਼ੀ 'ਚ ਨਾ ਪਵੇ ਬੰਦਾ, 63 ਦੀ ਦੇ ਦਾਂਗੇ ਬਸ।
ਪਾਟੀ 63 ਦੀ ਦੇ ਦੇਗਾ, 63 ਦੀ ਦੇ ਦਾਂਗੇ। ਫਿਰ ਨੰਬਰ ਕਿੰਨਾ ਬਾਈ?
7527 3 ਜ਼ੀਰਵਾਂ 855।
7527 3 0 855, 7527 3 0 855, 7527 3 0 855।
ਹਾਂਜੀ।
ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਸਵਰਾਜ ਟਰੈਕਟਰ ਤੁਹਾਡੇ ਘਰੇ ਖੜਾ ਹੋਊਗਾ 855, ਉਹਨੂੰ ਵੇਖ ਕੇ ਆ ਜਾ ਵੀ ਮੱਖਣ ਦੇ ਕੋਲੇ ਜਾਣਾ। ਇੱਕ ਇਹਦਾ ਨੰਬਰ ਹੈਗਾ 03600। ਆਹ ਚੰਦਰੇ ਨੇ ਨੰਬਰ ਕਿੱਥੋਂ ਲਿਆ, ਮੈਂ ਤਾਂ ਆਪ ਲੈਣਾ ਯਾਰ ਇਹੋ ਜਿਹਾ ਨੰਬਰ ਕੋਈ ਹੈਗਾ ਦੱਸਿਓ ਬਾਈ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਮਾਨੀ ਸਿੰਘ ਵਾਲਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ, ਨੇੜੇ ਸਾਦਿਕ ਸ਼ਹਿਰ।